ਡੁੱਬ ਕੇ ਮਰ ਜਾ ਭਗਵੰਤ ਮਾਨਾ, ਕਿਉਂਕਿ ਜਿਹੜਾ ਪੰਜਾਬ ਹੈ ਉਹ ਪੰਜਾਬੀਆਂ ਨੇ ਤੇਰੇ ਹੱਥ ਦਿੱਤਾ ਸੀ, ਪਰ ਤੂੰ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣ ਗਿਆ ਤੇ ਸਾਰਾ ਪੰਜਾਬ ਹੁਣ ਜਿਹੜੇ ਦਿੱਲੀ ਵਾਸੀ ਚਲਾ ਰਹੇ ਨੇ, ਜਿਹੜੇ ਦਿੱਲੀ ਤੋਂ ਹਾਰ ਕੇ ਆਏ ਨੇ, ਉਹ ਹੁਣ ਪੰਜਾਬ ਚਲਾ ਰਹੇ ਨੇ। ਤੇ ਸੁਖਬੀਰ ਬਾਦਲ ਵੱਲੋਂ ਇਹਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਤੇ ਸੁਖਬੀਰ ਬਾਦਲ ਨੂੰ ਵੈਨ ਦੇ ਵਿੱਚ ਚੜ੍ਹਾ ਲਿਆ ਗਿਆ ਤੇ ਗ੍ਰਿਫਤਾਰ ਕੀਤਾ ਗਿਆ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਸੁਖਬੀਰ ਬਾਦਲ ਹੈ, ਉਹ ਕਹਿ ਰਿਹਾ ਕਿ ਪੰਜਾਬ ਸਾਡਾ ਸੀ, ਅਸੀਂ ਜਿਹੜੇ ਸੀ ਉਹ ਸਾਡੇ ਜਿਹੜੇ ਕੰਮ ਸੀ ਉਹ ਲੋਕਾਂ ਨੂੰ ਨਹੀਂ ਪਸੰਦ ਆਏ, ਤਾਂ ਕਰਕੇ ਇਹਨਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ, ਪਰ ਭਗਵੰਤ ਮਾਨ ਨੇ ਕੇਜਰੀਵਾਲ ਨੂੰ ਚੁਣ ਲਿਆ ਤੇ ਪੰਜਾਬ ਦੀ ਸਾਰੀ ਕਮਾਨ ਜਿਹੜੀ ਹੈ ਉਹ ਕੇਜਰੀਵਾਲ ਦੇ ਹੱਥ ਭੇਜੀ ਹੋਈ ਹੈ। ਕੀ ਕਹਿਣਾ ਸੁਖਬੀਰ ਬਾਦਲ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ। ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ ਡੇਢ ਸਾਲ ਵਿੱਚ ਮੈਂ ਦਸ ਹਜ਼ਾਰ ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ। ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ। ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ।
ਇੰਨਾ ਅਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ ਡੇਢ ਸਾਲ ਵਿੱਚ ਮੈਂ ਦਸ ਹਜ਼ਾਰ ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।